ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਮੌਜੂਦ ਹਾਂ ਜਲੰਧਰ ਦੇ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ, ਜਿੱਥੇ ਦੱਸਦੀ ਕਿ ਨਵਾਂ ਫਰਮਾਨ ਜਾਰੀ ਹੋਇਆ ਹੈ। ਜੀ ਹਾਂ, ਦੱਸਦੀ ਕਿ ਜਿੱਥੇ ਜਲੰਧਰ ਦੇ ਲੋਕ ਕੂੜਾ ਕਰਕਟ ਤੇ ਗੰਦਗੀ ਨੂੰ ਲੈ ਕੇ ਕਾਫੀ ਪਰੇਸ਼ਾਨ ਸਨ, ਉੱਥੇ ਹੀ ਹੁਣ ਨਗਰ ਨਿਗਮ ਦੇ ਕਮਿਸ਼ਨਰ ਗੌਤਮ ਜੈਨ ਦੇ ਵੱਲੋਂ ਨਵਾਂ ਫਰਮਾਨ ਜਾਰੀ ਕਰ ਦਿੱਤਾ ਗਿਆ ਹੈ। ਜੀ ਹਾਂ, ਹੁਣ ਜੋ ਕੀ ਹੈ ਸਫਾਈ ਦਾ ਸਮਾਂ ਹੁਣ ਦੋ ਸ਼ਿਫਟਾਂ ਦੇ ਵਿੱਚ ਬਦਲ ਦਿੱਤਾ ਗਿਆ ਹੈ। ਦੱਸਦੀ ਕਿ ਜਿੱਥੇ ਪਹਿਲਾਂ ਇੱਕ ਟਾਈਮ ਹੀ ਯਾਨੀ ਇੱਕ ਸ਼ਿਫਟ ਦੇ ਵਿੱਚ ਹੀ ਕੰਮ ਕੀਤਾ ਜਾਂਦਾ ਸੀ, ਕੁਝ ਘੰਟਿਆਂ ਦੇ ਲਈ ਨਗਰ ਨਿਗਮ ਦੇ ਜੋ ਕਰਮਚਾਰੀ ਸੀ ਉਹਨਾਂ ਵੱਲੋਂ ਜੋ ਕਿ ਸਾਫ਼ ਸਫਾਈ ਕੀਤੀ ਜਾਂਦੀ ਸੀ, ਹੁਣ ਦੋ ਸ਼ਿਫਟਾਂ ਦੇ ਵਿੱਚ ਕੰਮ ਕੀਤਾ ਜਾਵੇਗਾ। ਸਵੇਰੇ 6 ਵਜੇ ਤੋਂ ਲੈ ਕੇ 11 ਵਜੇ ਤੱਕ ਪਹਿਲੀ ਸ਼ਿਫਟ ਲੱਗੇਗੀ ਤੇ ਦੂਜੀ ਸ਼ਿਫਟ ਦੀ ਜੇਕਰ ਗੱਲ ਕਰੀਏ ਤਾਂ ਸ਼ਾਮੀ 4 ਵਜੇ ਤੋਂ ਲੈ ਕੇ 7 ਵਜੇ ਤੱਕ ਦੂਜੀ ਸ਼ਿਫਟ ਲਗਾਈ ਜਾਵੇਗੀ। ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਇਹ ਫੈਸਲਾ ਇਸ ਲਈ ਲਿਆ ਗਿਆ ਹੈ ਕਿਉਂਕਿ ਆਮ ਆਦਮੀ ਪਾਰਟੀ ਦੇ ਪ੍ਰਦੇਸ਼ ਪ੍ਰਭਾਰੀ ਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਵੱਲੋਂ ਬੀਤੇ ਦਿਨੀ ਜਲੰਧਰ ਸ਼ਹਿਰ ਦੇ ਅਲੱਗ-ਅਲੱਗ ਖੇਤਰਾਂ ਦਾ ਅਚਾਨਕ ਦੌਰਾ ਕੀਤਾ ਗਿਆ ਤੇ ਸਫਾਈ ਵਿਵਸਥਾ ਤੇ ਵੀ ਕੜਾ ਇਤਰਾਜ਼ ਉਹਨਾਂ ਦੇ ਵੱਲੋਂ ਪ੍ਰਗਟਾਇਆ ਗਿਆ ਸੀ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਤੇ ਜੋ ਨਗਰ ਨਿਗਮ ਦੇ ਕਮਿਸ਼ਨਰ ਨੇ ਗੌਤਮ ਜੈਨ, ਉਹਨਾਂ ਦੇ ਵੱਲੋਂ ਹੁਣ ਇਹ ਜੋ ਕੀ ਹੈ ਅਧਿਕਾਰੀਆਂ ਨੂੰ ਹਿਦਾਇਤ ਦਿੱਤੀ ਗਈ ਹੈ ਕਿ ਦੋ ਸ਼ਿਫਟਾਂ ਦੇ ਵਿੱਚ ਜੋ ਕੀ ਹੈ ਹੁਣ ਕੰਮ ਕੀਤਾ ਜਾਵੇਗਾ ਸਾਫ਼ ਸਫਾਈ ਦਾ। ਸਵੇਰੇ 6 ਵਜੇ ਤੋਂ ਲੈ ਕੇ 11 ਵਜੇ ਤੱਕ ਪਹਿਲੀ ਸ਼ਿਫਟ ਲੱਗੇਗੀ ਤੇ ਸ਼ਾਮੀ 4 ਵਜੇ ਤੋਂ ਲੈ ਕੇ 7 ਵਜੇ ਤੱਕ ਦੂਸਰੀ ਸ਼ਿਫਟ ਦਾ ਜੋ ਕੀ ਹੈ ਪ੍ਰਬੰਧ ਕੀਤਾ ਗਿਆ। ਇਸ ਦੇ ਨਾਲ ਹੀ ਦੱਸਦੀ ਕਿ ਜਲੰਧਰ ਦੇ ਲੋਕ ਜੋ ਰਸਤੇ ਤੇ ਕੂੜਾ ਕਰਕਟ ਗਿਰ ਜਾਂਦਾ ਉਸ ਤੋਂ ਵੀ ਕਾਫੀ ਪਰੇਸ਼ਾਨ ਨੇ। ਲੋਕਾਂ ਦਾ ਕਹਿਣਾ ਹੈ ਕਿ ਅੱਧਾ ਕੂੜਾ ਜਦ ਟਰੱਕ ਚੁੱਕਣ ਆਉਂਦਾ ਤੇ ਅੱਧਾ ਕੂੜਾ ਜੋ ਕਿ ਇਹ ਨੀਚੇ ਡਿੱਗ ਜਾਂਦਾ, ਤਾਂ ਇਸ ਦੇ ਮੱਦੇਨਜ਼ਰ ਜੋ ਕੀ ਹੈ ਕਮਿਸ਼ਨਰ, ਜੋ ਕੀ ਹੈ ਨਗਰ ਨਿਗਮ ਕਮਿਸ਼ਨਰ ਗੌਤਮ ਜੈਨ ਦੇ ਵੱਲੋਂ ਇਹ ਵੀ ਲਿਆ ਗਿਆ ਫੈਸਲਾ ਕਿ ਹੁਣ ਜੋ ਕੂੜਾ ਕਰਕਟ ਟਰੱਕ ਚੱਕੇਗਾ ਉਹਨਾਂ ਨੂੰ ਬਕਾਇਦਾ ਤਰਪਾਲ ਪਾ ਕੇ ਲਿਆਂਦਾ ਜਾਵੇਗਾ। ਜੇਕਰ ਅਜਿਹਾ ਨਹੀਂ ਕੀਤਾ ਜਾਂਦਾ ਤੇ ਜੋ ਅਧਿਕਾਰੀ ਕੂੜਾ ਕਰਕਟ ਚੱਕਣ ਗਏ ਨੇ ਉਹਨਾਂ ਨੂੰ ਅਗਲੇ ਜੋ ਕੀ ਹੈ ਅਗਲੇ ਦਿਨ ਤੋਂ ਪੈਟਰੋਲ ਨਹੀਂ ਮਿਲੇਗਾ। ਡੀਜ਼ਲ ਪੈਟਰੋਲ ਜੋ ਕਿ ਹੈ ਉਹਨਾਂ ਨੂੰ ਪ੍ਰਬੰਧ ਨਹੀਂ ਕਰਵਾਇਆ ਜਾਵੇਗਾ ਤੇ ਉਹਨਾਂ ਦੀ ਗੈਰ ਹਾਜ਼ਰੀ ਵੀ ਲਗਾਈ ਜਾਵੇਗੀ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਇੱਕ ਵਾਰੀ ਜ਼ਰੂਰ ਤਸਵੀਰਾਂ ਦਿਖਾ ਦੇਣ ਨਗਰ ਨਿਗਮ ਦਫ਼ਤਰ ਦੀਆਂ, ਜਿੱਥੇ ਦੱਸ ਦਈਏ ਕਿ ਇਹ ਨਵਾਂ ਫਰਮਾਨ ਜਾਰੀ ਹੋਇਆ ਹੈ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਲੰਧਰ ਨਗਰ ਨਿਗਮ ਦੇ ਲਗਭਗ ਪਹਿਲਾਂ 1500 ਸਫਾਈ ਸੇਵਕ ਸਵੇਰ ਦੀ ਸ਼ਿਫਟ ਲਗਾਉਂਦੇ ਸਨ ਤੇ ਕੁਝ ਘੰਟੇ ਹੀ ਕੰਮ ਕਰਦੇ ਸਨ, ਪਰ ਹੁਣ ਜੋ ਕੀ ਹੈ ਦੋ ਸ਼ਿਫਟਾਂ ਦੇ ਵਿੱਚ ਕੰਮ ਨੂੰ ਵੰਡ ਦਿੱਤਾ ਗਿਆ ਹੈ ਤੇ ਹੁਣ ਸਵੇਰੇ 6 ਵਜੇ ਤੋਂ 11 ਵਜੇ ਤੱਕ ਪਹਿਲੀ ਸ਼ਿਫਟ ਲਗਾਈ ਜਾਵੇਗੀ ਤੇ ਸ਼ਾਮੀ 4 ਵਜੇ ਤੋਂ ਲੈ ਕੇ 7 ਵਜੇ ਤੱਕ ਇਹ ਜੋ ਕੀ ਹੈ ਹੁਣ ਦੂਜੀ ਸ਼ਿਫਟ ਲਗਾਈ ਜਾਵੇਗੀ। ਇਸ ਦੇ ਨਾਲ ਹੀ ਦੱਸ ਦਈਏ ਕਿ ਇਹ ਜੋ ਲਾਗੂ ਨੇ, ਇਹ ਜੋ ਜ਼ਿੰਮੇਵਾਰੀਆਂ ਨੇ, ਇਹ ਆਦੇਸ਼ ਨੇ, ਇਹ ਜਲਦ ਹੀ ਲਾਗੂ ਕਰ ਦਿੱਤੇ ਜਾਣਗੇ ਤੇ ਤੁਰੰਤ ਪ੍ਰਭਾਵ ਦੇ ਨਾਲ ਇਹ ਜੋ ਕੀ ਹੈ ਲਾਗੂ ਕਰ ਦਿੱਤੇ ਗਏ ਨੇ। ਪਿਛਲੇ ਲੰਬੇ ਸਮੇਂ ਤੋਂ ਦੱਸ ਦਈਏ ਕਿ ਨਗਰ ਨਿਗਮ ਦੇ ਵਿੱਚ ਕੂੜਾ ਢੋਣ ਦੀ ਵੀ ਲੋਕਾਂ ਨੂੰ ਕਾਫੀ ਸਮੱਸਿਆ ਸੀ। ਲੋਕਾਂ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਜੋ ਗੱਡੀ ਹੈ ਜਦ ਕੂੜਾ ਚੱਕਣ ਆਉਂਦੀ ਹੈ ਤੇ ਅੱਧਾ ਜੋ ਕੂੜਾ ਹੈ ਉਹ ਨੀਚੇ ਸੁੱਟ ਗਿਰ ਜਾਂਦਾ ਸੀਗਾ, ਜਿਸ ਤੋਂ ਬਾਅਦ ਹਰ ਗਲੀ ਦੇ ਵਿੱਚ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਗੰਦਗੀ ਤੇ ਬੋ ਦੀ ਜੋ ਕਿ ਬੜੀ ਬਦਬੂ ਆਉਂਦੀ ਸੀ, ਜਿਸ ਤੋਂ ਬਾਅਦ ਹੁਣ ਨਗਰ ਨਿਗਮ ਦੇ ਕਮਿਸ਼ਨਰ ਨੇ ਇਹ ਵੀ ਫੈਸਲਾ ਲਿਆ ਹੈ ਕਿ ਜੋ ਹੁਣ ਕੂੜਾ ਕਰਕਟ ਹੈ ਉਸ ਨੂੰ ਬਕਾਇਦਾ ਢੱਕ ਕੇ ਲਿਆਂਦਾ ਜਾਵੇਗਾ। ਜੇਕਰ ਕਰਮਚਾਰੀ ਅਜਿਹਾ ਨਹੀਂ ਕਰਦੇ ਨੇ ਤੇ ਉਹਨਾਂ ਨੂੰ ਅਗਲੀ ਵਾਰ ਤੋਂ ਪੈਟਰੋਲ ਨਹੀਂ ਦਿੱਤਾ ਜਾਵੇਗਾ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਸਨੀ ਸਹੋਤਾ ਜੀ, ਜ਼ਿਲ੍ਹਾ ਸਕੱਤਰ ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਦੇ ਪ੍ਰਧਾਨ, ਜਿਨ੍ਹਾਂ ਨਾਲ ਕਰਾਂਗੇ ਖਾਸ ਗੱਲਬਾਤ। ਸਰ, ਦੋ ਟਾਈਮ ਕਰ ਦਿੱਤੇ ਹੋਏ ਸਾਫ਼ ਸਫਾਈ ਦੇ, ਇਸ ਤੇ ਕੀ ਕਹਿਣਾ ਚਾਹੋਗੇ?
ਨਹੀਂ, ਇਹ ਚਲੋ ਵਧੀਆ ਹੈ। ਪਹਿਲਾਂ ਵੀ ਦੋ ਟਾਈਮ ਹੀ ਕੰਮ ਹੁੰਦਾ ਸੀਗਾ, ਪਰ ਥੋੜ੍ਹਾ ਜਿਹਾ ਜਿਹੜਾ ਅਖਬਾਰ 'ਚ ਜੋ ਆਇਆ ਵੀ 4 ਤੋਂ 7 ਵਜੇ ਤੱਕ ਨਹੀਂ ਹੁੰਦਾ ਸੀ, 2 ਤੋਂ ਲੈ ਕੇ 5 ਵਜੇ ਤੱਕ ਹੁੰਦਾ ਸੀਗਾ ਦੁਪਹਿਰ ਦਾ ਜਿਹੜਾ। ਹਾਂਜੀ, ਪਰ ਇਹ ਵਧੀਆ ਸ਼ਹਿਰ ਦੀ ਬਿਹਤਰੀ, ਬਰਸਾਤਾਂ ਦਾ ਸੀਜ਼ਨ ਹੈ, ਪਰ ਅਸੀਂ ਜੇ ਆਪਣੀਆਂ ਮੰਗਾਂ ਹੜਤਾਲਾਂ ਕਰਕੇ ਮਨਾਉਂਦੇ ਹਾਂ ਅਤੇ ਸਾਡੇ ਕੰਪੀਟੈਂਟ ਅਥਾਰਟੀ ਕਮਿਸ਼ਨਰ ਸਾਹਿਬ ਹੈ, ਜੇ ਉਹਨਾਂ ਨੇ ਇਹ ਔਡਰ ਕੀਤੇ ਆ ਵੀ ਦੁਪਹਿਰੇ ਵੀ ਸ਼ਹਿਰ ਦੀ ਸਫਾਈ ਹੋਵੇ ਅਤੇ ਸਫਾਈ ਹੋਣੀ ਚਾਹੀਦੀ। ਅਸੀਂ ਵੀ ਇਸੇ ਸ਼ਹਿਰ ਦੀ ਆਬੋ ਹਵਾ 'ਚ ਰਹਿੰਦੇ ਹਾਂ, ਬਰਸਾਤਾਂ ਦੇ ਦਿਨ ਹੈ, ਇਸ ਕਰਕੇ ਕੋਈ ਬਿਮਾਰੀ ਨਾ ਫੈਲੇ ਅਤੇ ਅਸੀਂ ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਅਸੀਂ ਇਹਦੇ ਕੰਮ ਨੂੰ ਸਿਰੇ ਚੜ੍ਹਾਵਾਂਗੇ।
ਸਰ, ਪਹਿਲਾਂ ਜਿੱਦਾਂ ਤੁਸੀਂ ਦੱਸਦੇ ਸੀਗੇ ਪਹਿਲਾਂ ਵੀ ਦੋ ਟਾਈਮ ਸੀ, ਪਰ ਪਹਿਲਾਂ ਵੀ ਦੋ ਟਾਈਮ ਸਾਫ਼ ਸਫਾਈ ਹੁੰਦੀ ਸੀ?
ਹਾਂਜੀ, ਪਹਿਲਾਂ ਦੋ ਟਾਈਮ, ਅੱਜ ਤੋਂ 15 ਕੁ ਸਾਲ ਪਹਿਲੋਂ ਦੋ ਟਾਈਮ ਹੀ ਹੁੰਦਾ ਸੀ, ਦੁਪਹਿਰੇ 2 ਵਜੇ ਵੀ ਹਾਜ਼ਰੀ ਹੁੰਦੀ ਸੀ। ਪਰ ਇਹ ਕੁਛ ਐਡਮਿਨਿਸਟ੍ਰੇਸ਼ਨ ਦੀ ਹੋ ਗਈ ਗਲਤੀ, ਪ੍ਰਭਾਵ ਨਹੀਂ ਅਫਸਰਾਂ ਦਾ ਹੈਗਾ ਜਾਂ ਕੁਛ ਵੀ ਲਾ ਲਓ ਜਾਂ ਪੋਲੀਟੀਕਲ ਕੋਈ ਪ੍ਰੈਸ਼ਰ 'ਤੇ ਕੰਮ ਬੰਦ ਹੋ ਗਿਆ ਸੀ। ਪਰ ਦੂਜੇ ਟਾਈਮ ਵੀ ਦੁਪਹਿਰੇ ਕੰਮ ਕਰਨੇ ਚਾਹੀਦਾ ਹੀ ਹੈ ਔਰ ਪੂਰੀ ਡਿਊਟੀ ਨੂੰ ਅੰਜਾਮ ਦੇਣੇ ਚਾਹੀਦਾ।
ਇਸ ਦੇ ਨਾਲ ਇਹ ਵੀ ਨਵਾਂ ਫਰਮਾਨ ਜਾਰੀ ਹੋਇਆ ਕਿ ਹੁਣ ਜੋ ਕੂੜਾ ਕਰਕਟ ਹੈ ਉਸ ਨੂੰ ਬਿਲਕੁਲ ਢੱਕ ਕੇ ਲਿਆਂਦਾ ਜਾਵੇ ਤਾਂ ਕਿ ਜੋ ਕੂੜਾ ਕਰਕਟ ਹੈ ਉਹ ਰਸਤੇ ਤੇ ਗਿਰੇ ਨਾ। ਇਸ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਅਸੀਂ ਤਾਂ ਸਮੇਂ ਸਮੇਂ 'ਤੇ ਇਹ ਮੰਗ ਕੀਤੀ ਹੈ, ਆਪਣੇ ਲੈਟਰ ਪੈਡ 'ਤੇ ਵੀ ਲਿਖ ਕੇ ਦਿੱਤਾ ਹੈ ਵੀ ਤੁਸੀਂ ਇਹ ਕੂੜਾ ਢੱਕ ਕੇ ਹੋਣੀ ਚਾਹੀਦਾ। ਪਰ ਇਹ ਹੁਣ ਇਹ ਸਾਡੇ ਕਾਰਪੋਰੇਸ਼ਨ ਦੀ ਪ੍ਰਸ਼ਾਸਨ ਦੀ ਢਿੱਲ ਹੈ ਵੀ ਜਿਹੜਾ ਇਹ ਜਿਸ ਦਿਨ ਕੋਈ ਐਕਸ਼ਨ ਹੁੰਦਾ ਹੈ ਫਿਰ ਉਹ 2-4 ਦਿਨ ਢੱਕ ਹੁੰਦਾ, ਫਿਰ ਉਹੀ ਹਾਲ ਹੋ ਜਾਂਦਾ। ਇਸ ਇਸ ਕਰਕੇ ਕਾਗਜ਼ਾਂ 'ਚ ਅੱਜ ਦੀ ਡੇਟ 'ਚ ਵੀ ਢੱਕ ਹੀ ਜਾਂਦਾ ਹੈ ਜਿਹੜੇ ਪੈਸੇ ਪੂਸੇ ਖਰਚਾ, ਬਟ ਹੁਣ ਥੱਲੇ ਨਹੀਂ ਹੁੰਦਾ, ਇਹ ਅਫਸਰਾਂ ਦੀ ਨਲਾਇਕੀ ਹੈ ਜੀ।
ਨਗਰ ਨਿਗਮ ਕਮਿਸ਼ਨਰ ਗੌਤਮ ਜੈਨ ਨੇ ਕਿਹਾ ਕਿ ਜਿਹੜੇ ਹੁਣ ਕੂੜਾ ਕਰਕਟ ਢੱਕ ਕੇ ਨਹੀਂ ਲੈ ਕੇ ਜਾਇਆ ਕਰਨਗੇ, ਉਹਨਾਂ ਨੂੰ ਅਗਲੀ ਵਾਰ ਤੋਂ ਪੈਟਰੋਲ ਨਹੀਂ ਦਿੱਤਾ ਜਾਵੇਗਾ। ਇਸ 'ਤੇ ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ ਜੀ, ਤੇਲ ਨਹੀਂ ਦਿੱਤਾ ਜਾਏ, ਇਹ ਵੀ ਜ਼ਿੰਮੇਵਾਰੀ ਸਮਝਣੀ ਚਾਹੀਦੀ। ਅਸੀਂ ਹਰ ਕੰਮ ਜੇ ਆਪਣੇ ਵੀ ਹੱਕਾਂ ਲਈ ਲੜਦੇ ਹਾਂ ਤੇ ਫਿਰ ਸਾਨੂੰ ਸ਼ਹਿਰ ਵੀ ਸਾਫ਼ ਰੱਖਣੇ ਚਾਹੀਦਾ ਹੈ, ਇਹ ਵੀ ਸਾਡੀ ਜ਼ਿੰਮੇਵਾਰੀ ਹੈ।
ਸਰ, ਜਿਹੜੇ ਅਣਜਾਣੇ ਅਣਜਾਣੇ ਤੇ ਗੰਦ ਪਾ ਜਾਂਦੇ ਲੋਕੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਖਰੀ 'ਚ?
ਇਹ ਲੋਕ ਅਵੇਅਰ ਹੋਣੇ ਚਾਹੀਦੇ। ਸਵੱਛ ਭਾਰਤ ਇਕੱਲੇ ਇਹ ਸਫਾਈ ਸੇਵਕਾਂ ਨਾਲ ਜਾਂ ਕੂੜਾ ਲਿਫਟਿੰਗ ਨਾਲ ਨਹੀਂ ਹੋਣਾ। ਸਵੱਛ ਭਾਰਤ ਇਹ ਸ਼ਹਿਰ ਦੀ, ਪੰਜਾਬ ਦੀ ਜਨਤਾ ਨੂੰ ਵੀ ਸਮਝਣੇ ਪੈਣਾ। ਜਿੱਦਾਂ ਸਵੇਰੇ ਲੋਕ ਆਪਣੇ ਕੰਮਾਂ 'ਤੇ ਨਿਕਲਦੇ, ਕੋਈ ਮੋਟਰਸਾਈਕਲ 'ਤੇ ਲਿਫਾਫਾ ਲੈ ਕੇ ਆਉਂਦਾ ਕੂੜੇ ਦਾ, ਕੋਈ ਐਕਟਿਵਾ 'ਤੇ ਰੱਖਿਆ ਹੁੰਦਾ, ਉਹ ਲੱਤ ਮਾਰਦੇ ਇੱਦਾਂ ਸਿੱਟ ਦਿੰਦੇ ਹੈ ਅਤੇ ਉਹੀ ਲੋਕ ਜਿੱਥੇ ਮਾੜਾ ਜਿਹਾ ਕੂੜਾ ਦੇਖਦੇ ਉੱਥੇ ਹੀ ਸਾਰਾ ਸਿੱਟਣਾ ਸ਼ੁਰੂ ਕਰ ਦਿੰਦੇ। ਲੋਕਾਂ 'ਚ ਵੀ ਅਵੇਅਰਨੈਸ ਹੋਣੀ ਚਾਹੀਦੀ, ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ, ਤਾਂ ਹੀ ਅਸੀਂ ਆਪਣੇ ਸ਼ਹਿਰ ਨੂੰ ਜਾਂ ਆਪਣੇ ਪੰਜਾਬ ਨੂੰ ਸਵੱਛ ਬਣਾ ਸਕਦੇ ਹਾਂ।
ਗੱਲਬਾਤ ਕਰਨ ਲਈ ਸ਼ੁਕਰੀਆ ਸਰ। ਇਹ ਸੀ ਖਾਸ ਗੱਲਬਾਤ ਸਨੀ ਸਹੋਤਾ ਜੀ ਦੇ ਨਾਲ। ਦੱਸ ਦਈਏ ਕਿ ਹੁਣ ਜੋ ਕੀ ਹੈ ਨਗਰ ਨਿਗਮ ਦੇ ਵਿੱਚ 2 ਸ਼ਿਫਟਾਂ ਦੇ ਵਿੱਚ ਕੰਮ ਕੀਤਾ ਜਾਵੇਗਾ। ਪਹਿਲਾਂ ਜਿਵੇਂ ਕਿ ਸਨੀ ਸਹੋਤਾ ਜੀ ਨੇ ਦੱਸਿਆ ਕਿ ਪਹਿਲਾਂ ਵੀ ਅੱਜ ਤੋਂ 15 ਸਾਲ ਪਹਿਲਾਂ 2 ਸ਼ਿਫਟਾਂ ਦਾ ਹੀ ਕੰਮ ਕੀਤਾ ਜਾਂਦਾ ਸੀ, ਪਰ ਹੁਣ ਜੇਕਰ ਸ਼ਿਫਟਾਂ ਦੀ ਗੱਲ ਕਰੀਏ ਤਾਂ ਸਵੇਰ ਦੀ ਸ਼ਿਫਟ 6 ਵਜੇ ਤੋਂ 11 ਵਜੇ ਤੱਕ ਲੱਗੇਗੀ ਤੇ ਸ਼ਾਮ ਦੀ ਸ਼ਿਫਟ 4 ਵਜੇ ਤੋਂ 7 ਵਜੇ ਤੱਕ ਸਾਫ਼ ਸਫਾਈ ਦੀ ਲੱਗਿਆ ਕਰੇਗੀ। ਕੈਮਰਾਮੈਨ ਰਾਜੀਵ ਦੇ ਨਾਲ ਸਮ੍ਰਿਤੀ ਤਿਵਾਰੀ ਦੀ ਰਿਪੋਰਟ, Dainik Savera ਦੇ ਲਈ।